ਅੱਜ ਆਪਾਂ ਜਾੜ ਦਰਦ ਤੋਂ ਦਵਾਈ ਬਣਾਉਣ ਲੱਗੇ ਹਾਂ ਜੀ। ਇਸ ਤਰੀਕੇ ਨਾਲ ਬਣਾਵਾਂਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਹੁਣ ਆਪਾਂ ਸਾਰਾ ਸਮਾਨ ਇੱਕ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ, ਸਾਰੀਆਂ ਜੜੀਆਂ ਬੂਟੀਆਂ। ਤੇ ਆਪਾਂ ਹੁਣ ਲੈਂਦੇ ਹਾਂ ਜੀ ਪੱਥਰ ਦਾ ਕੂੰਡਾ, ਤੇ ਪੱਥਰ ਦੇ ਕੂੰਡੇ ਦੇ ਵਿੱਚ ਰਗੜਾਂਗੇ ਆਪਾਂ। ਤੇ ਪਹਿਲਾਂ ਹੁਣ ਕਰਕਲਾਂ ਪਾ ਲੈਂਦੇ ਹਾਂ ਵਿੱਚ ਆਪਾਂ। ਬਹੁਤ ਕੀਮਤੀ ਜੜੀ ਬੂਟੀ ਹੈ ਤੇ ਇਹਨੂੰ ਆਪਾਂ ਹੁਣ ਕੁੱਟਦੇ ਹਾਂ ਜੀ। ਬਿਲਕੁਲ ਕੁੱਟ ਕੇ ਤੇ ਆਪਾਂ ਇਹਨੂੰ ਬਰੀਕ ਕਰ ਲੈਂਦੇ ਹਾਂ। ਇਹ ਦਵਾਈ ਬਹੁਤ ਜ਼ਿਆਦਾ ਕੀਮਤੀ ਬਣਦੀ ਹੈ ਤੇ ਇਹਨੂੰ ਬੱਚੇ ਤੋਂ ਬੁੱਢੇ ਤੱਕ ਕੋਈ ਵੀ ਇਸ ਦਵਾਈ ਨੂੰ ਵਰਤ ਸਕਦਾ ਜੀ। ਤੇ ਹੁਣ ਆਪਾਂ ਪਾ ਲੈਣੀ ਜੀ ਵਿੱਚ ਲੌਂਗ, ਤੇ ਇਹਨਾਂ ਨੂੰ ਵੀ ਆਪਾਂ ਕੁੱਟ ਕੇ ਤੇ ਆਪਾਂ ਬਿਲਕੁਲ ਬਰੀਕ ਕਰ ਲੈਣੇ ਜੀ। ਤੇ ਆਪਾਂ ਨਿੰਮ ਦੇ ਘੋਟਣੇ ਨਾਲ ਕੁੱਟਦੇ ਹਾਂ ਇਹਨੂੰ ਆਪਾਂ ਸਾਰੇ ਦਵਾਈ ਨੂੰ। ਨਿੰਮ ਦਾ ਘੋਟਣਾ ਵੀ ਇਹ ਵੀ ਕੀਮਤੀ ਹੁੰਦਾ, ਨਿੰਮ ਜੜੀ ਬੂਟੀ ਹੈ ਇੱਕ, ਤੇ ਹੁਣ ਇਹ ਸੋਨੇ ਤੇ ਸੁਹਾਗੇ ਵਾਲੀ ਗੱਲ ਹੀ ਬਣ ਜਾਂਦੀ ਹੈ ਨਿੰਮ ਦੇ ਘੋਟਣੇ ਨਾਲ ਦਵਾਈ ਇਹ ਜੜੀਆਂ ਬੂਟੀਆਂ ਕੁੱਟੀਆਂ। ਤੇ ਹੁਣ ਆਪਾਂ ਇਹਨੂੰ ਬਿਲਕੁਲ ਬਰੀਕ ਕਰ ਲਾਂਗੇ। ਤੇ ਜਿੰਨੀ ਮਰਜ਼ੀ ਜਾੜ ਦੁਖਦੀ ਹੋਵੇ ਕਿਸੇ ਦੀ ਵੀ, ਰੇਸ਼ੇ ਨਾਲ ਕੀੜਾ ਲੱਗਿਆ ਹੋਵੇ ਜਾਂ ਦੰਦ ਹਲਦਾ ਹੋਵੇ, ਜਾੜ ਤੇ ਠੀਕ ਹੋ ਜਾਂਦੀ ਹੈ। ਹੁਣ ਆਪਾਂ ਵਿੱਚ ਪਾ ਲਿਆ ਜੀ ਨਸਾਦਰ, ਤੇ ਇਹਨੂੰ ਵੀ ਆਪਾਂ ਬਿਲਕੁਲ ਬਰੀਕ ਕਰ ਲਾਂਗੇ। ਇਹਨੂੰ ਬਿਲਕੁਲ ਕੁੱਟ ਕੇ ਤੇ ਵਿੱਚ ਬਰੀਕ ਕਰ ਲੈਨੇ ਆ। ਜਿੰਨੀ ਮਰਜ਼ੀ ਜਾੜ ਦੁਖਦੀ ਹੋਵੇ, ਇੱਕ ਮਿੰਟ ਦੇ ਵਿੱਚ ਹੀ ਦਰਦ ਟਿਕ ਜਾਂਦਾ। ਘਰੇ ਅਜਮਾਈ ਹੋਈ ਦਵਾਈ ਹੈ ਇਹ, ਬਹੁਤ ਹੀ ਵਧੀਆ ਦਵਾਈ ਹੈ। ਹੁਣ ਆਪਾਂ ਵਿੱਚ ਪਾ ਲੈਨੇ ਜੀ ਕਾਲਾ ਲੂਣ, ਤੇ ਇਹਨੂੰ ਵੀ ਆਪਾਂ ਬਿਲਕੁਲ ਕੁੱਟ ਕੇ ਬਰੀਕ ਕਰ ਲਾਂਗੇ। ਆਪਾਂ ਸਾਰੀਆਂ ਜੜੀਆਂ ਬੂਟੀਆਂ ਕੁੰਡੇ ਦੇ ਵਿੱਚ ਹੀ ਕੁੱਟਾਂਗੇ ਤੇ ਘੋਟਣੇ ਨਾਲ, ਨਿੰਮ ਦੇ ਘੋਟਣੇ ਨਾਲ ਕੁੱਟ ਕੇ ਤੇ ਦਵਾਈ ਤਿਆਰ ਕਰਾਂਗੇ ਜੀ। ਥੋੜ੍ਹੀ ਜਿਹੀ ਮਿਹਨਤ ਤਾਂ ਲੱਗਦੀ ਹੈ, ਪਰ ਦਵਾਈ ਬਹੁਤ ਕੀਮਤੀ ਬਣਦੀ ਹੈ। ਜਿੰਨੇ ਮਰਜ਼ੀ ਦੰਦ ਕਿਸੇ ਦੇ ਹਲਦੇ ਹੋਣ, ਦੁਖਦੇ ਹੋਣ, ਤੇ ਬਿਲਕੁਲ ਸਖਤ ਹੋ ਜਾਂਦੇ ਆ। ਬਿਲਕੁਲ ਜੜ੍ਹ ਪਟਾਉਣ ਦੀ ਕੋਈ ਲੋੜ ਨਹੀਂ ਗੀ, ਜਿੰਨਾ ਮਰਜ਼ੀ ਕੀੜਾ ਲੱਗਿਆ ਹੋਵੇ, ਜਿੰਨਾ ਮਰਜ਼ੀ ਰੇਸ਼ਾ ਹੋਵੇ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ, ਕਿਸੇ ਦਾ ਹੋਰ ਵੀ ਭਲਾ ਹੋ ਸਕਦਾ। ਤੇ ਕਮੈਂਟ ਕਰਕੇ ਵੀ ਦੱਸਿਓ ਜੀ। ਤੇ ਹੁਣ ਆਪਾਂ ਵਿੱਚ ਪਾ ਲੈਨੇ ਜੀ ਮਿੱਠਾ ਸੋਡਾ, ਇਹਨੂੰ ਵੀ ਆਪਾਂ ਹੁਣ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਦਿੰਨੇ ਆ। ਇਹ ਆਪਣਾ ਹੁਣ ਵਿੱਚ ਮਿਕਸ ਹੋ ਜਾਊਗਾ ਤੇ ਆਪਾਂ ਇਹਨੂੰ ਦਵਾਈ ਨੂੰ ਸਾਲੋ ਸਾਲ ਰੱਖ ਸਕਦੇ ਹਾਂ ਜੀ ਰਗੜ ਕੇ ਇੱਕ ਏਅਰ ਟਾਈਟ ਡੱਬੀ ਦੇ ਵਿੱਚ। ਤੇ ਆਪਾਂ ਬਰੱਸ਼ ਦੇ ਨਾਲ ਵੀ ਮਲ ਸਕਦੇ ਹਾਂ ਤੇ ਇਹਨੂੰ ਆਪਾਂ ਉਂਗਲ ਦੇ ਨਾਲ ਵੀ ਆਪਾਂ ਮਸੂੜਿਆਂ ਦੇ ਉੱਪਰ ਮਲ ਸਕਦੇ ਹਾਂ। ਤੇ ਬਹੁਤ ਹੀ ਕੀਮਤੀ ਦਵਾਈ ਬਣਦੀ ਹੈ ਜੀ। ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿੱਦਾਂ।